ਇਹ ਅੱਜ ਥਾਣਾ ਘਮਾਨ ਨੂੰ ਐ ਐਸ ਐਚ ਓ ਵਰ ਉਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਸਦਕਾ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਿਉਂਕਿ ਅਸੀਂ ਐ ਐਸ ਐਸ ਪੀ ਬਟਾਲਾ ਅਸ਼ਰੀ ਸੁਹੇਲ ਕਾਸਮੀਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਇੱਕ ਮਹਾਂਮ ਸ਼ੁਰੂ ਕੀਤੀ ਹੋਈ ਸੀਗੀ ਉਹਦੇ ਤਹਿਤ 6 9 2025 ਨੂੰ ਇੱਕ ਬਜ਼ੁਰਗ ਜਿਹੜਾ ਸੀਗਾ ਉਹ ਇੱਥੇ ਘੁਮਾਣ ਉਹ ਪੈਦਲ ਹੀ ਜਾ ਰਿਹਾ ਸੀ ਜਦੋਂ ਆਪਣੇ ਘਰ ਨੂੰ ਮੁੜਨ ਲੱਗਾ ਤੇ ਦੋ ਮੋਟਰਸਾਈਕਲ 'ਤੇ ਸਵਾਰ ਵਿਅਕਤੀ ਜਿਨ੍ਹਾਂ ਨੂੰ ਅਸੀਂ ਹੁਣ ਅਰੈਸਟ ਕੀਤਾ ਹੈ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸਤਨਾਮ ਸਿੰਘ ਸੋਨੂ ਹੈ ਇਹ ਮਾੜੀ ਬਨਵਾ ਦਾ ਰਹਿਣ ਵਾਲਾ ਤੇ ਇੱਕ ਮਲਗੀ ਸਿੰਘ ਕਿੱਟੂ ਹੈ ਜਿਹੜਾ ਕਿ ਇਹ ਹੈਗਾ ਟੀਰਵਾਲ ਦਾ ਰਹਿਣ ਵਾਲਾ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਇਹਨਾਂ ਨੇ ਉਹਦੇ ਕੋਲੋਂ ਬਜ਼ੁਰਗ ਕੋਲੋਂ 28000 ਰੁਪਏ ਦੀ ਖੂਬ ਕਰ ਲਈ ਸੀਗੀ ਤੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਸੀ ਜਿਹਦੇ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਔਰ ਉਹਨੂੰ ਇਮੀਡੀਏਟਲੀ ਹਸਪੀਟਲਾਈਜ਼ ਕੀਤਾ ਗਿਆ ਸੀਗਾ ਤੇ ਸਵੇਰੇ ਤੜਕੇ ਉਹਦੀ 4 ਵਜੇ ਕਿਉਂਕਿ ਉਹ ਬਜ਼ੁਰਗ ਦੀ ਉਮਰ ਵੀ 73 ਸਾਲ ਸੀ ਔਰ ਇੱਕ ਸੈਂਸਿਟਿਵ ਪਾਰਟ ਸਿਰ ਹੁੰਦਾ ਉਹ ਤੇ ਸੱਟ ਲੱਗੀ ਸੀ ਉਹਦੇ ਜਿਹਦੇ ਤਰ੍ਹਾਂ ਉਹਦੀ ਫਿਰ ਸਿਵਲਰ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਸਾਨੂੰ ਇਹ ਰਿਪੋਰਟ ਕੀਤਾ ਸੀ ਫਿਰ ਕੇਸ ਰਜਿਸਟਰਡ ਕਰਕੇ ਤੇ ਐਸ ਐਚ ਓ ਔਰ ਇਹਨਾਂ ਦੀ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਟੈਕਨੀਕਲੀ ਔਰ ਉਹਨੂੰ ਇਨਵੈਸਟੀਗੇਸ਼ਨ ਨੂੰ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਨਾਲ ਇਹਨਾਂ ਦਾ ਮੋਟਰਸਾਈਕਲ ਵੀ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਔਰ ਕਿਉਂਕਿ ਇਹ ਦੋਨੇ ਹੀ ਨਸ਼ਾ ਪੀਣ ਦੇ ਬਹੁਤ ਆਦੀ ਹੈਗੇ ਆ ਔਰ ਇਹ ਇਹਨਾਂ ਵਿੱਚ ਇੱਕ ਜਿਹੜਾ ਮਲਕੀਸ਼ ਸਿੰਘ ਕਿਤੂ ਇਹ ਸਜਾਇਆ ਹਫ਼ਤਾ ਪਹਿਲਾਂ ਵੀ ਐਨਡੀपीएस ਦੇ ਵਿੱਚ 12 ਸਾਲ ਦੀ ਕੈਦ ਕੱਟ ਕੇ ਆਇਆ ਔਰ ਜਿਹੜਾ ਸਤਰਾਮ ਸਿੰਘ ਸੋਨੂ ਹੈਗਾ ਇਹਦੇ ਤੇ ਆਲਰੇਡੀ 4 ਕੇਸ ਰਜਿਸਟਰਡ ਹੈਗੇ ਐਨਡੀ ਦੇ ਔਰ ਖੂਹਾਂ ਦੇ ਤੇ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਕੋਲੋਂ ਅਸੀਂ ਉਹ ਮੋਟਰਸਾਈਕਲ ਔਰ ਖੋਹ ਕੀਤੇ ਪੈਸੇ 8000 ਰੁਪਏ ਉਹ ਵੀ ਬਰਾਮਦ ਕਰ ਲਏ ਆ ਤੇ ਇਹਨਾਂ ਦੀ ਅरेस्ट ਪਾ ਲਈ ਹੈ ਤੇ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ ਉਹ ਲੁੱਟ ਖੋਹ ਦੇ ਹੀ ਕੇਸਿਸ ਆ ਕੁਝ ਸ਼੍ਰੀ ਹਰਗੋਬਿੰਦਪੁਰ ਤੇ ਜ਼ਿਆਦਾ ਕੇਸਿਸ ਆ ਇਨਾਂ ਦੇ ਜਿਹੜਾ ਸਜਾ ਜਾਫਤਾ ਵੀ ਹੈਗੀ ਔਰ ਇਹਨਾਂ ਦੇ ਆਲਰੇਡੀ ਕੇਸ ਵੀ ਰਜਿਸਟਰਡ ਐ ਐਂਡੀ ਦਾ ਵੀ ਕੰਮ ਕਰ ਰਹੇ ਆ ਖੂਹਾਂ ਲੁੱਟਾਂ ਖੂਹਾਂ ਵੀ ਕਰ ਰਹੇ ਆ ਆਪਣੇ ਨਸ਼ੇ ਦੀ ਪੂਰਤੀ ਕਰ ਰਹੇ ਆ ਇਹ اچانک ਹੀ ਕਿਉਂਕਿ ਇਹ ਘਰੋਂ ਆਏ ਸੀਗੇ ਫਰਾਗ ਦੇ ਵਿੱਚ ਤੇ ਇਹ ਹੀ ਸੀਗੇ ਵੀ ਕੋਈ ਨਾ ਕੋਈ ਇਹਨਾਂ ਨੂੰ ਸ਼িকার ਮਿਲੇ ਇਹਨਾਂ ਨੇ ਇੱਥੇ ਦੇਖਿਆ ਵੀ ਠੇਕੇ ਤੇ ਬਜ਼ੁਰਗ ਖੜਾ ਹੈ ਤੇ ਇਹਨਾਂ ਨੇ ਉਹਦਾ ਪਿੱਛਾ ਕੀਤਾ ਜਦੋਂ ਆਪਣੇ ਘਰ ਦੀ ਗਲੀ ਮੁੜਨ ਲੱਗਾ ਤੇ ਉੱਥੇ ਹੀ ਇਹਨਾਂ ਨੇ ਢਾ ਲਿਆ ਉਹਦੇ ਨਾਲੇ ਉਹਦੇ ਸੱਟਾਂ ਲੱਗੀਆਂ ਉਹਦੇ ਉੱਪਰ ਨੇ ਕੁਰਤਾ ਪਜਾਮਾ ਉਹਨੇ ਪਾਇਆ ਸੀ ਉੱਪਰਲੀ ਜੇਬ 'ਚ ਪੈਸੇ ਸੀ ਉੱਥੋਂ ਪੈਸੇ ਕੱਢ ਕੇ ਭੱਜ ਗਏ